ਸਤਿ ਸ਼੍ਰੀ ਅਕਾਲ ਜੀ, ਸਟੱਡੀ ਵਿਦ ਮਨਰਾਜ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਮੈਂ ਤੁਹਾਡਾ ਸਭ ਦਾ ਇੱਕ ਡਾਊਟ ਕਲੀਅਰ ਕਰਨਾ ਆ, ਜਿਹੜਾ ਕਿ ਸਟੂਡੈਂਟਸ ਦਾ ਰਹਿੰਦਾ ਆ ਕਿ ਐਮਏ ਪੰਜਾਬੀ ਦਾ 15 ਮਾਰਕਸ ਦਾ ਇੱਕ ਕੁਐਸਚਨ ਆ, ਜਿਹੜਾ ਉਹ ਕਿੱਦਾਂ ਅਟੈਂਪਟ ਕਰਨਾ, ਉਹਦੇ ਲਈ ਕਿੰਨੇ ਪੇਜ ਭਰਨੇ ਆ, ਕਿੰਨਾ ਲਿਖਣਾ ਆ, ਹੈ ਨਾ, ਕਿੰਨਾ ਵੱਡਾ ਬਣਾਉਣਾ ਆ। ਸੋ ਇਹ ਵਾਲਾ ਡਾਊਟ ਮੈਂ ਕਲੀਅਰ ਕਰਾਂਗੀ। ਦੇਖੋ, ਸਭ ਤੋਂ ਪਹਿਲਾਂ ਤਾਂ ਪਹਿਲੀ ਗੱਲ ਤਾਂ ਇਹੀ ਆ ਕਿ ਤੁਸੀਂ ਪੇਜ ਨਹੀਂ ਭਰਨੇ ਹੈਗੇ। ਤੁਸੀਂ ਜਿੰਨਾ ਤੁਹਾਨੂੰ ਕੁਐਸਚਨ, ਜੋ ਕੁਐਸਚਨ ਪੁੱਛਿਆ ਨਾ, ਉਹਦਾ ਓਨਾ ਹੀ ਆਨਸਰ ਲਿਖਣਾ ਹੈ। ਮੀਨਸ ਜੋ ਟੌਪਿਕ ਤੁਹਾਨੂੰ ਪੁੱਛਿਆ, ਉਹੀ ਲਿਖਣਾ ਆ। ਇਹ ਮੈਂ ਤੁਹਾਨੂੰ ਆਪਣੇ ਪਰਸਨਲ ਐਕਸਪੀਰੀਅੰਸ ਦੇ ਨਾਲ ਦੱਸ ਰਹੀ ਹਾਂ ਕਿ ਜਿਵੇਂ ਮੈਂ ਇੱਕ ਹੁਣ ਮੈਨੂੰ ਕੁਐਸਚਨ ਆਇਆ ਆ, ਉਹਦੇ ਵਿੱਚ ਜਿਹੜੇ ਜਿਹੜੇ ਮੈਂ ਟੌਪਿਕ ਆ, ਹੈ ਨਾ, ਉਹ ਕਵਰ ਕਰਦਾ ਸਾਰਾ, ਮੈਂ ਆਨਸਰ ਸਾਰੇ ਟੌਪਿਕ ਕਵਰ ਕਰ ਦਿੱਤੇ ਉਹ ਕੁਐਸਚਨ ਦੇ। ਸੋ ਉਹਦੇ ਨਾਲ ਹੀ ਮੇਰੀਆਂ ਪੰਜ ਜਾਂ ਛੇ ਸ਼ੀਟਾਂ ਤਾਂ ਆਪਣੇ ਆਪ ਹੀ ਭਰ ਜਾਂਦੀਆਂ ਆ। ਸੋ ਉਸ ਤੋਂ ਉੱਪਰ ਆਪਾਂ ਕਿਉਂ ਲਿਖਣਾ ਨਾ? ਆਪਣੇ ਤੋਂ ਕੁਛ ਨਾ ਲਿਖੋ, ਜੋ ਤੁਸੀਂ ਪੜ੍ਹਿਆ ਆ, ਜੋ ਤੁਸੀਂ ਯਾਦ ਕੀਤਾ ਹੈ ਬੁੱਕ ਦੇ ਵਿੱਚੋਂ, ਸਿਰਫ ਉਹੀ ਲਿਖੋ। ਸੋ ਇੱਕ ਕੁਐਸਚਨ ਦਾ ਆਨਸਰ ਵੀ ਬੁੱਕਸ ਦੇ ਵਿੱਚ ਵੱਡੇ ਦਿੱਤੇ ਆ, ਸੋ ਉਹਦੇ ਹਿਸਾਬ ਨਾਲ ਆਪਾਂ ਕਰਦੇ ਹਾਂ ਤਾਂ ਆਪਣੇ ਆਪ ਹੀ ਪੰਜ ਛੇ ਸ਼ੀਟਾਂ ਭਰ ਜਾਂਦੀਆਂ। ਤਾਂ ਇਹ ਤਾਂ ਸੋਚਣ ਦੀ ਗੱਲ ਹੀ ਨਹੀਂ ਹੈਗੀ ਕਿ ਆਪਾਂ ਕਿੰਨੀਆਂ ਸ਼ੀਟਾਂ ਭਰਨੀਆਂ, ਹੈ ਨਾ। ਸੋ ਜੋ ਤੁਹਾਨੂੰ ਪੁੱਛਿਆ ਉਹ ਆਨਸਰ ਦਿਓ, ਸ਼ੀਟਾਂ ਨਾ ਭਰੋ, ਠੀਕ ਆ? ਤੇ ਜਿੰਨਾ ਕੁ ਹੈਗਾ ਆ ਓਨਾ ਹੀ ਕਰੋ, ਠੀਕ ਆ? ਵੱਧ ਕਰਨ ਦਾ ਕੁਛ ਨਹੀਂ ਮਿਲਣਾ। ਇੱਕ ਤਾਂ 3 ਘੰਟੇ ਦਾ ਸਮਾਂ ਹੁੰਦਾ ਆ, ਉੱਤੋਂ ਦੀ ਵੱਡੇ ਵੱਡੇ ਕੁਐਸਚਨਸ ਲਿਖਦੇ ਆ, ਵੱਧ ਤੋਂ ਵੱਧ ਪੇਜ ਭਰਨ ਦੀ ਕੋਸ਼ਿਸ਼ ਕਰਦੇ ਆ, ਇਹੀ ਆਪਣਾ ਸਟ੍ਰੈਸ ਰਹਿੰਦਾ ਆ ਦਿਮਾਗ 'ਤੇ ਕਿ ਵੱਧ ਪੇਜ ਭਰਨੇ ਆ। ਇੱਦਾਂ ਦਾ ਸਟ੍ਰੈਸ ਨਾ ਰੱਖੋ ਆਪਣਾ, ਆਰਾਮ ਦੇ ਨਾਲ ਪੇਪਰ ਕਰੋ। ਸੋ ਜਿੰਨਾ ਆਨਸਰ ਬਣਦਾ ਓਨਾ ਆਨਸਰ ਲਿਖੋ, ਠੀਕ ਹੈ? ਇੱਦਾਂ ਕੁਛ ਨਹੀਂ ਹੁੰਦਾ ਕਿ ਘੱਟ ਮਾਰਕਸ ਆਉਣਗੇ, ਘੱਟ ਪੇਜ ਭਰੇ ਆ, ਇੱਦਾਂ ਕੁਛ ਨਹੀਂ ਹੋਣਾ ਹੈਗਾ। ਜੇ ਤੁਸੀਂ ਆਨਸਰ ਸਹੀ ਲਿਖ ਦਿੱਤਾ, ਉਹ ਕੁਐਸਚਨ ਦਾ ਆਨਸਰ ਉਹ ਬਣਦਾ ਸੀਗਾ, ਸੋ ਤੁਹਾਨੂੰ ਉਹਦੇ ਮਾਰਕਸ ਮਿਲ ਜਾਣੇ ਆ, ਠੀਕ ਆ? ਇਹ ਤੁਹਾਡਾ ਡਾਊਟ ਮੈਂ ਅੱਜ ਕਲੀਅਰ ਕਰ ਦਿੱਤਾ ਆ। ਸੋ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਏਗੀ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਐਂਡ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।